ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਗੁਰੂਆਂ ਦੀ ਜੋਤ ਨੂੰ ਨਮਸਕਾਰ। ਆਓ ਅਸੀਂ ਇੱਕ ਐਸੀ ਕਹਾਣੀ ਨੂੰ ਬਿਆਨ ਕਰੀਏ ਜੋ ਧਰਮ ਦੀ ਆਜ਼ਾਦੀ, ਸਹਿਯੋਗ ਅਤੇ ਮਨੁੱਖਤਾ ਦੀ ਮਿਸਾਲ ਹੈ। ਇਹ ਕਹਾਣੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਸਾਹਿਬ ਦੀ ਪੌਣ ਪੋਥੀ ਦੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਅੰਮ੍ਰਿਤਸਰ, ਪੰਜਾਬ ਵਿੱਚ ਹੋਇਆ। ਉਹ ਪਿਤਾ ਗੁਰੂ ਹਰਗੋਬਿੰਦ ਜੀ ਅਤੇ ਮਾਤਾ ਨੱਕੀ ਜੀ ਦੇ ਘਰ ਜਨਮੇ। ਬਚਪਨ ਵਿੱਚ ਉਹ ਮਨੁੱਖਤਾ ਵੱਲ ਖਿੱਚ ਅਤੇ ਧਿਆਨ ਵਿੱਚ ਰੁਚੀ ਰੱਖਦੇ ਸਨ। ਉਹਨਾਂ ਨੂੰ ਬਹੁਤ ਸਾਰੀਆਂ ਭਾਸ਼ਾਵਾਂ, ਸੰਗੀਤ ਅਤੇ ਯੋਧਾ ਸਿਖਲਾਈ ਮਿਲੀ। ਰਾਜਨੀਤਿਕ ਤੰਗੀਆਂ ਵਾਲੇ ਸਮੇਂ ਵਿੱਚ ਉਹ ਸਿਰਫ ਧਾਰਮਿਕ ਗੁਰੂ ਹੀ ਨਹੀਂ, ਇੱਕ ਬਲਵੰਤ ਯੋਧਾ ਵੀ ਸਨ। ਇਸ ਲਈ ਉਹਨਾਂ ਨੂੰ ਨਾਮ ਮਿਲਿਆ ਤੇਗ ਬਹਾਦਰ। ਉਹਨਾਂ ਨੇ ਸਿੱਖਾਂ ਦੀ ਅਗਵਾਈ ਸੋਲਾਂ ਸੌ ਚੌਂਹਠ ਤੋਂ ਸੋਲਾਂ ਸੌ ਪਝੱਤਰ ਤੱਕ ਕੀਤੀ। ਉਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਲੋਕਾਂ ਤੇ ਧਰਮ ਬਦਲਣ ਦਾ ਦਬਾਅ ਬਣਾਇਆ। ਕਈ ਲੋਕ, ਖਾਸ ਕਰਕੇ ਕਸ਼ਮੀਰੀ ਪੰਡਤ, ਆਪਣੇ ਧਰਮ ਨੂੰ ਬਚਾਉਣ ਲਈ ਉਹਨਾਂ ਕੋਲ ਆਏ। ਗੁਰੂ ਜੀ ਨੇ ਫੈਸਲਾ ਕੀਤਾ ਕਿ ਉਹ ਹਰ ਕਿਸੇ ਦੀ ਧਰਮ ਦੀ ਆਜ਼ਾਦੀ ਦੀ ਰੱਖਿਆ ਕਰਨਗੇ, ਭਾਵੇਂ ਉਹ ਸਿੱਖ ਹੋਵੇ ਜਾਂ ਹੋਰ ਧਰਮ ਦੇ ਹੋਣ। ਔਰੰਗਜ਼ੇਬ ਨੇ ਗੁਰੂ ਜੀ ਨੂੰ ਫੜਵਾਇਆ ਅਤੇ ਕਿਹਾ ਕਿ ਜੇ ਉਹ ਇਸਲਾਮ ਧਰਮ ਨਹੀਂ ਅਪਣਾਉਂਦੇ ਤਾਂ ਉਹਨੂੰ ਸਜ਼ਾ ਮਿਲੇਗੀ। ਗੁਰੂ ਜੀ ਨੇ ਕਿਹਾ ਕਿ ਉਹ ਆਪਣਾ ਧਰਮ ਨਹੀਂ ਛੱਡਣਗੇ। ਉਹਨਾਂ ਨੇ ਦੱਸਿਆ ਕਿ ਜੇ ਉਹਨਾਂ ਨੂੰ ਜਿੱਤ ਲੈ ਕੇ ਧਰਮ ਛੱਡਣਾ ਪੈਂਦਾ ਹੈ ਤਾਂ ਉਹ ਆਪਣੇ ਸਿਰ ਦੀ ਸਜ਼ਾ ਕਬੂਲ ਕਰਨ ਲਈ ਤਿਆਰ ਹਨ, ਪਰ ਆਪਣੀ ਧਰਮ ਦੀ ਆਜ਼ਾਦੀ ਨਹੀਂ ਛੱਡਣਗੇ। ਉਹਨਾਂ ਦੇ ਨਾਲ ਤਿੰਨ ਬਹੁਤ ਹੀ ਸੱਚੇ ਸਾਥੀ ਵੀ ਸਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਉਹਨਾਂ ਨੇ ਵੀ ਆਪਣੇ ਧਰਮ ਤੇ ਅਡੋਲ ਰਹਿੰਦੇ ਹੋਏ ਕੁਰਬਾਨੀ ਦਿੱਤੀ। ਸੋਲਾਂ ਸੌ ਪਝੱਤਰ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਬੇਅਦਬੀ ਨਾਲ ਸਿਰ ਕੱਟ ਕੇ ਸ਼ਹੀਦ ਕੀਤਾ ਗਿਆ। ਉਹਨਾਂ ਨੇ ਬੜੇ ਹੀ ਸਹਿਜ ਅਤੇ ਸ਼ਾਂਤ ਮਨ ਨਾਲ ਇਹ ਬਲੀ ਦਾਨ ਦਿੱਤੀ।
ਉਹ ਆਪਣੀ ਜਾਨ ਦੀ ਬਲੀ ਦੇ ਕੇ ਸਿੱਖਾਂ ਨੂੰ ਸਿਖਾਉਂਦੇ ਹਨ ਕਿ ਧਰਮ ਦੀ ਆਜ਼ਾਦੀ ਸਭ ਤੋਂ ਵੱਡੀ ਚੀਜ਼ ਹੈ। ਹਰ ਮਨੁੱਖ ਨੂੰ ਆਪਣੇ ਧਰਮ ਤੇ ਰਹਿਣ ਦਾ ਹੱਕ ਹੈ। ਸਹਿਯੋਗ ਅਤੇ ਦਇਆ ਨਾਲ ਜੀਣਾ, ਇਸੇ ਨਾਲ ਮਨੁੱਖਤਾ ਉੱਨਤ ਹੁੰਦੀ ਹੈ। ਗੁਰੂ ਤੇਗ ਬਹਾਦਰ ਜੀ ਨੇ ਸਿਰਫ ਆਪਣੇ ਸਿੱਖਾਂ ਲਈ ਹੀ ਨਹੀਂ, ਬਲਕਿ ਹਰ ਮਨੁੱਖ ਲਈ ਧਰਮ ਦੀ ਆਜ਼ਾਦੀ ਦੀ ਕਦਰ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਕਿਸੇ ਨੂੰ ਆਪਣਾ ਧਰਮ ਬਦਲਣ ਲਈ ਮਜਬੂਰ ਨਹੀਂ ਕਰਨਾ ਚਾਹੀਦਾ। ਇਸ ਲਈ ਉਹਨਾਂ ਨੇ ਆਪਣੀ ਜਾਨ ਦੀ ਬਲੀ ਦਿੰਦੇ ਹੋਏ ਇਹ ਸਿੱਖਿਆ ਦਿੱਤੀ ਕਿ ਧਰਮ ਦੀ ਆਜ਼ਾਦੀ ਸਭ ਤੋਂ ਉੱਚੀ ਜ਼ਿੰਮੇਵਾਰੀ ਹੈ। ਗੁਰੂ ਜੀ ਨੇ ਸਿਰਫ ਸਿੱਖਾਂ ਲਈ ਹੀ ਨਹੀਂ ਖੜੇ ਹੋਏ, ਉਹਨਾਂ ਨੇ ਹਿੰਦੂ, ਮੁਸਲਮਾਨ ਜਾਂ ਹੋਰ ਕਿਸੇ ਵੀ ਧਰਮ ਦੇ ਲੋਕਾਂ ਦੇ ਹੱਕ ਲਈ ਵੀ ਖੁਦ ਨੂੰ ਸਮਰਪਿਤ ਕੀਤਾ। ਇਹ ਹੈ ਸਿੱਖ ਮੂਲ ਸਰਬੱਤ ਦਾ ਭਲਾ, ਸਾਰਿਆਂ ਦੀ ਭਲਾਈ। ਬਹੁਤ ਵਾਰ ਅਸੀਂ ਸੋਚਦੇ ਹਾਂ ਕਿ ਬਲੀਦਾਨ ਸਿਰਫ ਯੁੱਧ ਵਿੱਚ ਮਰਨ ਦਾ ਨਾਮ ਹੈ, ਪਰ ਗੁਰੂ ਜੀ ਨੇ ਸਾਨੂੰ ਸਿਖਾਇਆ, ਅਸਲ ਬਲੀਦਾਨ ਦੁੱਖ, ਸੁਸਤੀ ਅਤੇ ਨਿਰਾਸ਼ਾ ਦੇ ਬਾਵਜੂਦ ਵੀ ਮਨੁੱਖਤਾ ਦੀ ਰੱਖਿਆ ਕਰਨਾ ਹੈ। ਗੁਰੂ ਤੇਗ ਬਹਾਦਰ ਜੀ ਨੇ ਮੌਤ ਦੇ ਡਰ ਨੂੰ ਛੱਡ ਕੇ ਸੱਚ ਲਈ ਖੜਨਾ ਸਿਖਾਇਆ। ਉਹਨਾਂ ਨੇ ਦੱਸਿਆ ਕਿ ਡਰ ਤੋਂ ਬਿਨਾਂ ਜੀਓ, ਨਫ਼ਰਤ ਤੋਂ ਬਿਨਾਂ ਜੀਓ, ਦੂਜਿਆਂ ਦੀ ਇੱਜ਼ਤ ਕਰੋ। ਹਰ ਮਨੁੱਖ ਇੱਕੋ ਜਿਹਾ ਹੈ, ਧਰਮ, ਭਾਸ਼ਾ ਜਾਂ ਰੰਗ ਦੇ ਚਾਹੇ, ਸਭ ਦੀ ਇੱਜ਼ਤ ਹੋਣੀ ਚਾਹੀਦੀ ਹੈ। ਸੱਚ ਲਈ ਖੜੇ ਰਹੋ, ਹੋ ਸਕੇ ਤਾਂ ਸਿਰਫ ਆਪਣੇ ਲਈ ਹੀ ਨਹੀਂ, ਸਾਰਿਆਂ ਲਈ। ਇਹ ਤਾਕਤ ਦੇ ਗੁਣ ਹਨ, ਨਫ਼ਰਤ ਦੇ ਨਹੀਂ। ਅਸਲੀ ਬਹਾਦਰੀ ਉਹ ਹੈ ਜੋ ਸੱਚ ਅਤੇ ਨਿਆਂ ਲਈ ਡਰ ਬਿਨਾਂ ਸਥਿਤ ਰਹੇ। ਬਹਾਦਰੀ ਕੇਵਲ ਜੰਗ ਵਿੱਚ ਨਹੀਂ, ਦਇਆ ਅਤੇ ਮਨੁੱਖਤਾ ਲਈ ਖੜੇ ਰਹਿਣ ਵਿੱਚ ਵੀ ਹੈ। ਧਰਮ ਦੀ ਰੱਖਿਆ ਕਰਨ ਵਾਲੀ ਬਹਾਦਰੀ ਸੱਚੀ ਬਹਾਦਰੀ ਹੈ। ਗੁਰੂ ਤੇਗ ਬਹਾਦਰ ਜੀ ਦੀ ਬਹਾਦਰੀ ਸਾਡੇ ਲਈ ਸਿਰਫ ਸ਼ਕਤੀ ਦੀ ਮਿਸਾਲ ਨਹੀਂ, ਸਗੋਂ ਡਰ ਦੇ ਬਿਨਾਂ ਮਨੁੱਖਤਾ ਅਤੇ ਸੱਚ ਲਈ ਖੜੇ ਰਹਿਣ ਦੀ ਸਕੀਮ ਹੈ। ਉਹਨਾਂ ਨੇ ਸਿਖਾਇਆ ਕਿ ਸੱਚ, ਦਇਆ ਅਤੇ ਮਨੁੱਖਤਾ ਬਿਨਾਂ ਡਰ ਖੜੇ ਹੋਣਾ ਬਹਾਦਰੀ ਹੈ। ਇਹੀ ਸਾਡੀ ਅਸਲੀ ਤਾਕਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਸਾਡੀ ਮਨੁੱਖਤਾ ਲਈ ਇੱਕ ਅਟੁੱਟ ਪ੍ਰੇਰਨਾ ਹੈ, ਜਿੱਥੇ ਸਿੱਖਿਆ, ਸੱਚ, ਦਇਆ ਅਤੇ ਧਰਮ ਦੀ ਆਜ਼ਾਦੀ ਸਭ ਤੋਂ ਵੱਡੀ ਤਾਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।